I हां जी सर जो आपने अमृतपाल के भाई को गिरफ्तार किया है क्या है पूरा मामला देखिए हमारी जिंदल को पता ही हैगा कि सारे पंजाब ਦੇ ਵਿੱਚ ਤੇ ਜਿੰਦਰੂ ਰੂਲ ਤੋਂ ਵੀ ਡਰਗ ਨਿਕਾਲਾ ਦਾ ਸਪੈਸ਼ਲ ਮੋਹਿੰਦ ਚਲਾਈ ਹੋਈ ਹੈ ਪਿਛਲੇ 3 ਹਫ਼ਤੇ ਤੋਂ ਅਸੀਂ ਵਾਕ ਵਕ ਕੇ ਕੇਸਿਸ ਵੀ ਦੰਦ ਕੀਤੇ ਹੈਗੇ ਐ ਐਨਡੀਪੀਐਸ ਦੇ ਮੁਰਜ਼ਮਾਂ ਨੂੰ ਵੀ ਫੜਿਆ ਹੈ ਪ੍ਰਾਪਰਟੀਆਂ ਦੀ ਸੀਜ਼ ਕੀਤੀਆਂ ਨੇ ਪਰ ਉਹ ਵੀ ਦੱਸਾਂਗੇ ਹੋਰ ਕਿ ਕਾਫੀ ਕੇਸਿਸ ਅੱਗੇ ਪ੍ਰਾਪਰਟੀਆਂ ਦੀ ਸੀਜ਼ ਕੀਤੀਆਂ ਨੇ ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸ ਡਵੈਲਪਰ ਪਰਸਨਲ ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਜੰਦਰੋਂ ਆਉਣੇ ਹੈਗੇ ਆ ਤਾਂ ਖੱਬੇ ਰੱਥੂ ਉਹ ਇਵਨਿੰਗ ਦਾ ਟਾਈਮ ਸੀਗਾ ਉਹਨੇ अराउंड ਉਹ ਤੋਂ ਜਿਹੜਾ ਹੈਗਾ ਨੈਸ਼ਨਲ ਹੈ हाईवे ਨੈਸ਼ਨਲ ਹੈ ਜਿਹਦੇ ਸਾਈਡ ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹੈ हाईवे ਨੈਸ਼ਨਲ ਹੈ हाईवे ਦੇ ਸਾਈਡ ਤੇ ਸਾਈਡ ਸਪੈਸਲੀ ਉਥੇ ਇਹ ਗੱਡੀ ਲਗਾਈ ਹੋਈ ਸੀ ਕਿ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਗਾ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਲਾਏ ਹੋਏ ਸੀਗੇ ਤਾਂ ਸਪੈਸ਼ਲ ਗੱਡੀ ਸੀ ਫੋ ਜੈਡ ਬਲੈਕ ਬਿਲਕੁਲ ਠੀਕ ਤੇ ਜਾਲੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਕੋਲ ਆ ਗਏ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀ ਕਿ ਇਹ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮਾਮਲਾ ਸੀ ਆਪਣੇ ਅਫਸਰ ਨੂੰ ਉੱਥੇ ਬੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਆਲਟੀਮੇਟਲੀ ਫਿਰ ਉਹਨਾਂ ਦਾ ਕੰਟਰਾਬੈਂਡ ਜਿਹੜਾ ਮੈਥ ਐਫੀਟਾਮੀ ਜਿਹੜਾ ਆਮ ਭਾਸ਼ਾ ਚ ਆਈਸ ਕਿਹਾ ਜਾਂਦਾ ਹੈ ਉਹ ਕਿੰਨਾ ਹੋ ਗਿਆ ਠੀਕ ਉਹਦਾ ਵੇਕ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਬਿੰਗ ਸਕੇਲ ਵੀ ਸੀਗਾ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲੜੇ ਹੋਏ ਸੀ ਜਿਹੜਾ ਨਾਮ ਲਫ ਪ੍ਰੀਤ ਹੈ ਗਿਆ ਤੋ ਤੋ ਪ੍ਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਾਪੀ ਤੋ ਹੈਪੀ ਹੈ ਗਿਆ ਤੇ ਇਹ ਹੈਗਾ ਕਿ ਤੋ ਕਲਪੀਮਸ ਯੂਨੀਵਰਸਿਟੀ ਜਲੰਧਰ ਜਿਹੜਾ ਥਾਂ ਤੇ ਹੂੰ ਠੀਕ ਹੈ ਨਾ ਤੇ ਵਿੱਚੋਂ ਨਾਲ ਇੱਕ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਰੇ ਟੇਸਕੋਲ ਪਿਆ ਟੇਸਕੋਲ ਵੀ ਮਿਲਿਆ ਸਰ ਜੀ ਮੇਰੇ ਕੰਜ਼ੂਰ ਹੈ ਜੀ ਲੈਟ ਮੀ ਟੇਕ ਹਾਂ ਹਾਂ ਉਹ ਇੱਕ ਵਾਰ ਫਿਰ ਜਿਹੜੀ ਉਹ ਫੋਲਡ ਜਿਹੜੀ ਬੁਰੀ ਕੀਤੀ ਸਾਰੀ ਤੇ ਇਹਦੇ ਦੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੇ ਉਹਨਾਂ ਨੇ ਬਾਕਾਇਦਾ ਪੀਟੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਟੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡੱਟ ਲਿਆ ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕਿ ਲੋਕ ਲੈਂਦੇ ਸੀ ਕਿ ਤੁਸੀਂ ਦੇਖੋ ਇਹਨਾਂ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਹੜਾ ਦੋਲੀ ਬੋਸ ਵੀ ਭਾਈ ਮਤਲਬ ਕਿ ਉਹ ਉਸਨੇ ਕੰਜ਼ੂਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਹ ਮਤਲਬ ਸ਼ੱਕੀ ਹਲਾਜ ਪਾਏ ਗਏ ਸੀਗੇ ਉਹ ਕਰਨ ਦੀ ਤਿਆਰੀ ਸੀਗੇ ਤੇ ਬਟ ਹਾਂ ਪਰ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਜਿਹਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਕੀਤਾ ਇਹ ਸਰ ਮੌਕੇ ਤੇ ਇੱਕ ਅਰਜ਼ਸ਼ਨ ਕਰਦੇ ਪਏ ਸੀ ਜਾਂ ਇਹ ਵਿਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਹ ਨਵੇਂ ਪੋਟਾਸ਼ੀਅਮ ਦੀ ਦੋਨੇ ਡਰਗਸ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਪ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਰ ਪ੍ਰੈਸ ਦਾ ਅੰਮ੍ਰਿਤਪਾਲ ਨਾਲ ਕੀ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲਨ ਕੀ ਗੱਲ ਨਹੀਂ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਇਹ ਤੁਹਾਨੂੰ ਡਿਟੇਲ ਤੇ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਦੀ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਪੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀ ਕਿ ਗੱਡੀ ਨੂੰ ਉਹਨੇ ਵਿੱਚੋਂ ਰਿਕਵਰੀ ਮਤਲਬ ਕਿ ਕਿਸੇ ਤਰ੍ਹਾਂ ਕਲੀਅਰ ਕਰਦੇ ਮੰਨੋ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਬੜੇ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸੜੇਲੀ ਫਿਲਹਾਲ ਤਾਂ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਸਾਡ ਹਾਂ ਜੀ ਆਮਰੇ ਪਾਸ ਬ੍ਰਦਰ ਰਿਪੋਰਟ ਹੈ ਹਾਂ ਜੀ ਸਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਪਰਚ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜੁਰਮ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਆ ਵੀ ਵਾਅਦਾ ਕਰਤਾ ਤੇ ਸੰਦੀਪ ਅਰੋੜਾ ਇਹ ਹੈਗਾ ਇਟਾ ਨਗਰ थाना ਹੈਪੋਵਲ ਇਹਨੂੰ ਵੀ ਅਰੈਸਟ ਕੀਤਾ ਅਰੈਸਟ ਹੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ ਤਿੰਨ ਬੰਦੇ ਅਰੈਸਟ ਹੋਏ ਹਨ ਥੋੜੇ ਹੁਣ ਤੱਕ ਤਿੰਨ ਬੰਦੇ ਚੀਜ਼ ਨਾ ਕੋ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂ ਵਰਡਸ ਲੁਧਿਆਣੇ ਤੋਂ ਇਧਰ ਆਰੇ ਸਿਗੇ ਅੰਮ੍ਰਿਤਸਰ ਵਾਲ ਜਿਹੜਾ ਉੱਥੇ ਹੋਈ ਜੀ ਜੀ ਠੀਕ ਤਾਂ ਜਾਂ ਮੈਂ ਨਾਲ ਰਹੀ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਇਹ ਤਾਂ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਰਿਪੋਰਟ ਅਜਲਾ ਹੋਗੇਗਾ ਜੀ ਜੀ ਹਜੇ ਪੇਸ਼ ਕਰਨਾ ਤੁ ਜੀ ਡੰਡਾਣੇ ਵਾਲੇ ਦੇ ਦਰਸ਼ਕ ਜੀ ਨੇ ਬੈਟਰ ਡੰਡਾ ਜੀ ਆਲ 3 ਆ